ਔਰ ਇੰਦਰਾ ਗਾਂਧੀ ਦੀ ਭਾਜੀ ਵਰਤਾਨੀਆਂ ਤੇ ਰੂਸ ਨੇ ਮਿਲ ਰਹੀ ਹੈ ਦੇਖੇ ਦਰਬਾਰ ਸਾਹਿਬ ਦੇ ਉੱਤੇ ਅਮਰਿਤ ਕਿਰਸੀ ਦੇ ਤਕੀ ਜੋ ਵਗ ਰਹੀ ਹੈ ਕੱਲ 50 ਡਿਗਰੀ ਸੈਲਸੀਅਸ ਤਾਪਮਾਨ ਸੀਗਾ ਜਦੋਂ ਅਸੀਂ ਪਾਈ ਲੱਖੇ ਦੀ ਰੂਸੋਂ ਕਰ ਰਹੇ ਸੀਗੇ 40 ਸਾਲ ਹੋ ਗਏ ਮੈਨੂੰ ਮੈਂ ਪੰਚ ਦੀ ਸੇਵਾ ਕੀਤੀ ਹੈ ਕੋਈ ਮੇਰੇ ਉੱਤੇ ਦਾਗ ਨਹੀਂ ਲੱਗਿਆ ਹੈ ਪਰ ਅੱਜ ਮੈਂ ਦੱਸਣਾ ਚਾਹੁੰਦਾ ਕਿ ਗੁਰਚਰਨ ਸਿੰਘ ਪੁੱਤਰ ਸਾਡੇ ਕੈਂਡੀਡੇਟ ਹੈਗੇ ਆ ਫਰੋਜ਼ ਬੋਲਦੇ ਉਹ ਬਹੁਤ ਅੱਛੇ ਇਮਾਨਦਾਰ ਨੌਜਵਾਨ ਨੇ ਕੰਮ ਕਰਨ ਵਾਲੇ ਹੈ ਕਿਰਤ ਕਰਨ ਵਾਲੇ ਹੈ ਫਰੋਜ਼ਪੁਰ ਦੇ ਜਸਦਾਰ ਹੈ ਤੇ ਸਾਰਾ ਲੱਗਾ ਬਹੁਤ ਅੱਛੀ ਤਰ੍ਹਾਂ ਸਾਮਰੇਏ ਉਹ ਸਾਡੇ ਕੈਂਡੀਡੇਟ ਫਰੋਜ਼ਪੁਰ ਤੋਂ ਆ ਉਹਨਾਂ ਦੇ ਵੀ ਕੈਂਡੀਡੇਟਸ ਦੇ ਵਿੱਚ ਜਿਹੜੇ ਲੋਕ ਸੰਤ ਜਨਨ ਸਿੰਘ ਭਿੰਡਰਾ ਵਾਲਿਆਂ ਦੀ ਸ਼ਹਾਦਤ ਤੋਂ ਬਾਅਦ ਸੰਤ ਪੰਥੀ ਸੋਟ ਤੋਂ ਵਿਛੜ ਗਏ ਸੀਗੇ ਉਹ ਅੱਜ ਇਕੱਠੇ ਹੋ ਗਏ ਹੈ ਇੱਕ ਮਲਟੀਦਰਟੇ ਬੇਸ਼ੱਕ ਸੰਤ ਮਹਾਰਾਜ ਦਰਤਾਉ ਸਿੰਘ ਦਾ ਪਰਿਵਾਰ ਹੋਵੇ ਬੇਸ਼ੱਕ ਸੰਤ ਜਰਨੈਲ ਸਿੰਘ ਪਿੰਡਾਂ ਵਾਲਿਆਂ ਦਾ ਪਰਿਵਾਰ ਹੋਵੇ ਸਾਡੇ ਸਿੱਖ ਮਸਲ ਦੇ ਵਿੱਚ ਪਰ ਡਿਡਿ ਪਰਵਾਣ ਹੁੰਦੇ ਹੈ ਉਹਨਾਂ ਦੀ ਮਹਾਨਤਾ ਨਹੀਂ ਹੁੰਦੀ ਗੁਰੂ ਨਾਨਕ ਸਾਹਿਬ ਨੇ ਆਪਣੇ ਸਹਿਜਾ ਦੇ ਲੂਟ ਦਿੱਨੀ ਸੀ ਦਿੱਤੀ ਗੁਰੂ ਹਰਗੋਬਿੰਦ ਸਾਹਿਬ ਵੀ ਆਪਣੇ ਸਹਿਜਾ ਦੇ ਨਾਲ ਨਾਰਾਜ਼ ਹੋ ਗਏ ਸੀਗੇ ਇਸ ਤਰ੍ਹਾਂ ਇਸ ਸਿੱਧਾ ਅੰਦਰ ਵਿੱਚ ਭੈਕੇ ਅਕੰਧਿਤ ਨਹੀਂ ਚੱਲ ਸਕਦਾ ਮਸਾਂ 40 ਸਾਲ ਤੇ ਯੁੱਧ ਤੋਂ ਬਾਅਦ ਅਸੀਂ ਪਰਵਾਰ-ਵਾਰ ਤੋਂ ਬਾਅਦ ਬਾਅਦ ਇਹ ਪਾਰਟੀ ਨੂੰ ਕੱਢਿਆ ਹੈਗਾ ਅੱਜ ਬੜੀ ਮੁਸ਼ਕਲਾ ਇਨਫ ਪਰ ਇਹ ਸਾਡੇ ਜਿਹੜੇ ਕੈਂਡੀਡੇਟ ਹੈ ਉਹਨਾਂ ਦੇ ਉੱਤੇ ਤੀਰ ਮਾਰ ਰਹੇ ਆ ਫ੍ਰੀਕ ਕੋਰਟ ਤੋਂ ਸਾਡਾ ਬਲਦੇਵ ਸਿੰਘ ਡਗੜਾ ਖੜਾ ਹੋਇਆ ਹੈ ਜਿਹੜਾ ਬਹੁਤ ਮਾਨਦਾਰ ਹੈ ਤੇ ਇਸ ਨੂੰ ਪਾਰਟੀ ਨੇ ਅਨਾਉਂਸ ਕੀਤਾ ਹੈ ਕੈਂਡੀਡੇਟ ਉਸ ਤੋਂ ਬਾਅਦ ਇਹ ਜਿਹੜੇ ਬਾਡੀ ਧਰਨੇ ਇਹਨਾਂ ਨੇ ਸਰਬਜੀਤ ਸਿੰਘ ਨੂੰ ਉੱਥੇ ਆ ਕੇ ਫੜਾ ਤਰਤਾ ਅਸੀਂ ਸਰਬਜੀਤ ਸਿੰਘ ਕੀ ਨੂੰ ਦੋ ਵਾਰੀ ਬਠਿੰਡੇ ਤੋਂ ਇਲੈਕਸ਼ਨ ਲੜਾਏ ਹੈ ਬੜੀ ਕਾਮਯਾਬੀ ਨਾਲ ਲੜਾਏ ਇਹ ਆਪਣੀ ਪਾਰਟੀ ਨੂੰ ਛੱਡ ਗਏ ਸੀਗੇ ਔਰ ਫੇਰ ਇਹਨਾਂ ਤੋਂ ਮੂਹ ਨਹੀਂ ਦੇਖਿਆ ਉਸ ਤੋਂ ਬਾਅਦ ਸਰਬਜੀਤ ਸਿੰਘ ਨੇ ਮੈਨੂੰ ਮਾਮਾ ਭੈਣਾ ਧੀਆਂ ਮੇਰੇ ਘਰ ਵਾਲਿਆਂ ਜੀਆਂ ਦਾੜਾ ਕਟੀਆਂ ਮੈਂ ਕਿਸੇ ਨੂੰ ਦੱਸਿਆ ਨਹੀਂ ਮੈਂ ਫੂਕ ਐਕਸ਼ਨ ਇੰਡਿਆ ਮੈਂ ਖੋਸ਼ ਰਿਹਾ ਅੱਜ ਬਹੁਤ سارے ਸਿੱਖ ਇੰਡੀਆ ਦੇ ਸਰਬਜੀਤ ਸਿੰਘ ਨੂੰ ਫਰੀਦਕੋਟ ਦੀ ਸਿੱਖ ਛੱਡ ਗਏ ਅਸੀਂ ਪਾਰਟੀ ਬਰਨੋ ਜਿਹੜਾ ਕੈਂਡੀਡੇਟ ਸਰਦਾ ਬਲਦੇਵ ਸਿੰਘ ਨਾਹਰ ਹੈ ਉਹ ਪਾਰਟੀ ਦਾ ਸਾਜੀਏ ਸਿਮਰਨਜੀਤ ਸਿੰਘ ਤੇ ਕੋਈ ਸ਼ਕਤੀ ਨਹੀਂ ਹੈ ਤਾਰਨ ਦੀ ਤੇ ਸਾ ਸਰਮਜੀਤ ਸਿੰਘ ਕਦੇ ਵੀ ਆਪਣੇ ਪਾਪਾ ਸਰਦਾ ਬਿਆਨ ਸਿੰਘ ਹੀ ਦੀ ਬਰਸੀ ਤੇ ਨਹੀਂ ਆਏ ਜਦ ਕਿ ਅਸੀਂ ਦਿੱਲੀ ਦੇ ਵਿੱਚ ਕੜ ਹਿੰਦੂਤਵਾ ਦਾ ਜਿੱਥੇ ਸਾਡੇ ਤੇ ਸ਼ਹਾਦਤ ਵੀ ਹੋਇਆ ਹਰ ਇੱਕ ਸਾਲ ਉਹਨਾਂ ਦੀ ਪਰਸੀ ਮਨਾਉਂਦੇ ਤੇ ਤੁਹਾਡੇ ਕੋਲ ਮੈਂ ਦਸਤਾਵੇਜ਼ ਵੀ ਪੇਸ਼ ਕਰੂੰਗਾ ਜਿਹੜਾ ਅਸੀਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖਿਆ ਕਿ ਇੰਦਰਾ ਗਾਂਧੀ ਦੇ ਘਰ ਦੇ ਵਿੱਚ ਇੱਕ ਖਾਸ ਜਗ੍ਹਾ ਦਿੱਤੀ ਜਾਏ ਜਿੱਥੇ ਅਸੀਂ ਇਹ ਤਿੰਨ ਸ਼ਹੀਦਾਂ ਅਸੀਦ ਘਰ ਗੁਰਦੁਆਰਾ ਅਸਾਰੀ ਸਰਦਾਰ ਬਿਆਮ ਸਿੰਘ ਦਾ ਸਤਵੰਤ ਸਿੰਘ ਦਾ ਸਰਦਾਰ ਏ ਸਿੰਘ ਦਾ ਇਹ ਦੋ ਜਿਆਦਾ ਸਤ ਸੰਗਤ ਜੀ ਅਸੀਂ ਨਹੀਂ ਕੁਝ ਕਰ ਸਕਦੇ ਜੇ ਮੈਨੂੰ ਜਾਰੀ ਸਾਰੰਦੀ ਸੇਵਾ ਤੋਂ ਬਾਅਦ ਮੈਨੂੰ ਗੱਦੇ ਦੇ ਉੱਤੇ ਬਿਠਾ ਕੇ ਪੰਚ ਤੋਂ ਬਾਹਰ ਕੱਢਣਾ ਇਹ ਤੁਹਾਡੀ ਮਰਜ਼ੀ ਹੈ ਮੈਂ ਕੱਤੇ ਜੀ ਗੱਦੇ ਦੀ ਸਵਾਰੀ ਕਰਨ ਨੂੰ ਧਿਆਨ ਪਰ ਪਾਰਟੀ ਦੇ ਡਿਸਪਲਿਨ ਚ ਤੁਸੀਂ ਦੱਸ ਦਿਓ ਜੀ ਤੁਸੀਂ ਕਿਸੇ ਨੇ ਵੀ ਜਿਹੜੇ ਹਿੰਦ ਹਕੂਮਤ ਨੇ ਕੈਨੇਡਾ ਦੇ ਵਿੱਚ ਨੱਜਰ ਮਲਕ ਸਖਦੂਲ ਸਿੰਘ ਕਤਲ ਕੀਤਾ ਹੈ ਕਿਸੇ ਨੇ ਉਹਨਾਂ ਦਾ ਨਾਮ ਲਿਆ ਜਿਹੜੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜ ਬਾਗ ਰੋਡੇ ਹਿੰਦੂ ਹਕੂਮਤ ਨੇ ਕਤਲ ਕੀਤਾ ਹੈ ਉਹਨਾਂ ਦਾ ਨਾਮ ਲਿਆ ਤੇ ਤੇ ਯੂਕੇ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਕਤਲ ਕੀਤਾ ਹੈ ਕਿਸੇ ਨੇ ਤੁਹਾਡੇ ਵਿੱਚੋਂ ਉਹਨਾਂ ਦਾ ਨਾਮ ਲਿਆ ਕਿਸ ਨੇ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਜਿਹੜਾ ਐਕਸਲੈਂਟ ਦਖਾ ਕੇ ਹਿੰਦੂਕੁਮਤ ਨੇ ਕਤਲ ਕੀਤਾ ਉਹਦਾ ਨਾਂ ਲਿਆ ਕਿਸੇ ਨੇ ਵੀ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਜਿਸ ਨੇ ਹਕੂਮਤ ਨੇ ਕਤਲ ਕੀਤਾ ਕਿਸੇ ਦੇ ਨਾਂ ਲਿਆ ਜੇ ਨਹੀਂ ਲਿਆ ਤੇ ਮੈਂ ਤੋਂ ਅੱਜ ਜਵਾਬ ਮੰਗਦਾ ਗੁਰਦੁਆਰਾ ਸਾਹਿਬ ਦੇ ਵੱਡੇ ਵੱਡੇ ਪ੍ਰਧਾਨਾਂ ਤੋਂ ਜਿਹੜੇ ਅੱਜ ਤੁਸੀਂ ਇਖਬਾਰ ਮੇਰੇ ਉੱਤੇ ਕਰ ਰਹੇ ਹੋ ਕਿ ਇਹ ਤੁਸੀਂ ਕਲੀਅਰ ਕਰੋ ਕਿ ਤੁਸੀਂ ਇਸ ਜਿਹੜਾ ਜ਼ੁਲਮ ਸਿੱਖਾਂ ਦੇ ਉੱਤੇ 40 ਸਾਲਾਂ ਤੋਂ ਚੱਲ ਰਿਹਾ ਹੈ ਤੁਸੀਂ ਕੀ ਕੀਤਾ ਅਸੀਂ ਕੀ ਕੀਤਾ ਤਾਂ ਇਹ ਮੈਂ ਅੱਜ ਬੋਲ ਰਿਹਾ ਹਾਂ ਅੱਜ ਸਾਡੇ ਆਪਨ ਪਾਲ ਸਿੰਘ ਜੀ ਜਿਹੜੇ ਹਿਆਣੇ ਤੋਂ ਖੜੇ ਹੈ ਉਹਨਾਂ ਨੂੰ ਉਹਨਾਂ ਦੇ ਖਿਲਾਫ ਇੱਕ ਵੱਡੇ ਪਰਿਵਾਰ ਨੇ ਆਪਣਾ ਬਰਾੜ ਬੰਦਾ ਖੜਾ ਕਰ ਦਿੱਤਾ ਹੈਗਾ ਇਸੇ ਤਰ੍ਹਾਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਫਰੋਸ ਪੋਰਟੋਵੀ ਸਾਡੀ ਪਾਰਟੀ ਦੇ ਵਿਰੋਧ ਵਿੱਚ ਖੜਾ ਕੀਤਾ ਜਾਵੇ ਫ੍ਰੀਡ ਕੋਰਟ ਤਾਂ ਮੈਂ ਤੁਹਾਨੂੰ ਦੱਸ ਸੁਖਿਆ ਹੈ ਜੇਤਾ ਮੈਨੂੰ ਹੁਣ ਤੁਸੀਂ ਖੋਤੇ ਤੇ ਚੜਨਾ ਤੁਹਾਡੀ ਮਰਜ਼ੀ ਹੈ ਪਰ ਮੈਂ ਆਪਣੇ ਪੰਥ ਦੇ ਕਾਇਦੇ ਤੋਂ ਇੱਕ ਮਿੰਟ ਇੱਕ ਸਟਿੰਕ ਦੇਰ ਨੂੰ ਤਿਆਰ ਨਹੀਂ ਹੈ ਤੁਹਾਨੂੰ ਚੰਗਾ ਲੱਗਦਾ ਮਾਰਾ ਲੱਗਦਾ ਹੈ ਇਹ ਤੁਸੀਂ ਦੇਖਣਾ ਪਰ ਪਰਵਾਹ ਬਾਗ ਦੇ ਵਿੱਚ ਜਾਂ ਜਿਹੜੇ ਸੰਤਾਂ ਨੂੰ ਕਹਿੰਦੇ ਸੀਗੇ ਕਿ ਅਸੀਂ ਉਹਨਾਂ ਦੇ ਨਾਲ ਸ਼ਹਾਦਤ ਲਵਾਂਗੇ ओ अज कांग्रेस बीजेपी बादल आम आदमी पार्टी की बुकल बढ़ गई है और संत महाराजा महाराज करतार सिंह के पोता चढ़क सिंह फरीदकोट के सा पार्टी के कैंडडेट के विरुद्ध कैंपेनिंग कर रहे हैं मेरा कहने का मतलब है कि मैं अपना रिकॉर्ड पूरा क्लेयर किया और तो दस है कि ਜੇ ਤੁਸੀਂ ਪੰਥ ਨੂੰ ਨਹੀਂ ਚਲਾਉਣਾ ਜਿਵੇਂ ਮਾਸਟਰ ਤਾਰਾ ਸਿੰਘ ਨੇ ਨਹੀਂ ਚਲਾਇਆ ਜਿਵੇਂ ਸੰਤ ਫਤਿਹ ਸਿੰਘ ਨੇ ਨਹੀਂ ਚਲਾਇਆ ਜਿਵੇਂ ਬਾਦਲਾ ਨੇ ਨਹੀਂ ਚਲਾਇਆ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਚਲਾਇਆ ਫਿਰ ਤੁਹਾਡੀ ਮਰਜ਼ੀ ਹੈ ਅਸੀਂ ਸੰਤ ਜਰਨੈਲ ਸਿੰਘ ਭਿਖਣਾ ਵਾਲਾ ਦਿਨਾਨ 40 ਸਾਲ ਤੋਂ ਬਹੁਤ ਆਹੀ ਦਿਨਾਨ ਚੱਲ ਰਹੇ ਹਨ ਚੱਲਾਂਗੇ ਨੇ ਹੀ ਅਬੇ ਛੱਡ ਅਬੇ ਮੈਂ ਆਇ ਕੋ ਸਾਹ ਅਸੀਂ ਮਦਾਨ ਨਹੀਂ ਛੱਡਣਾ 1999 ਦੇ ਵਿੱਚ ਪੰਚ ਨੇ ਮੈਨੂੰ ਸੰਸਦ ਦੇ ਮੰਤਰੀ ਤੋਂ ਚੜਾਇਆ ਸੀਗਾ ਮੈਨੂੰ ਉਨਤ ਪਰਲਮੈਂਟ ਉੱਪਰ ਨਿਤਾਣ ਦੋਪਣਾਇਆ ਸੀ ਮਾਝੀਜੀ ਤੱਕ ਦੀ ਸੀ ਜਿੱਥੇ ਮੈਂ ਜਨਮ ਹੈ ਮੈਂ ਉਹਨਾਂ ਦੀ ਰਿਪੋਰਟ ਦੇਖੇ ਉਹਨਾਂ ਜਿੰਨਾਂ ਦੇ ਵਿੱਚ ਅਮੀਰ ਹੋਏ ਗਰੀਬ ਹੋਏ ਘਰ ਦੇ ਵਿੱਚ ਇੱਕ ਖੋਸ਼ਾ ਦੇ ਉਰਕਤ ਦੇ ਸੀਗੇ ਪੈਰੀਆਂ ਚੋ ਪੱਛੇ ਲਿਆਉਣ ਲਈ ਇੱਟਾਂ ਲਿਆਉਣ ਲਈ ਰਾਸ਼ਨ ਲਿਆਉਣ ਦੇ ਲਈ ਤੇ ਜੋ ਮੈਂ ਉਸ ਵੇਲੇ ਸਿੱਖਿਆ ਉਹਤੇ ਨੂੰ ਕਹਿੰਦੇ ਤਾਂ ਹੈਗੇ ਇੱਕ ਬਹੁਤ ਬੇਸਕੂਫ ਹੈ ਪਰ ਨਹੀਂ ਉਹਤੇ ਜਿੰਨਾ ਸਿਆਣਾ ਤੇ ਕਲੇਵਰਡ ਐਨੀਮਲ ਜਾਨਵਰ ਹੈ ਨਹੀਂ ਜਿਹੜੀ ਵੀ ਪਹਿਲੀ ਤੋਂ ਡੰਡੀ ਤੋਂ ਉਹਦਾ ਪੈਰ ਤਿਲਕ ਜੇ ਉਸ ਡੰਡੀ ਦਾ ਪੈਰ ਤੋਂ ਪੇਛਾ ਕੋ ਜੀ ਅੱਖਾਂ ਮਰਨ ਦੋ ਉਹ ਉਸ ਡੰਡੀ ਦੇ ਰਸਤੇ ਕਦੇ ਨਹੀਂ ਪੈਂਦਾ ਹੈ ਤੇ ਜੇ ਮੈਨੂੰ ਘੋੜੇ ਦੀ ਸਵਾਰੀ ਕਰਨੀ ਕਰਾਉਣੀ ਤਾਂ ਮੈਂ ਤਿਆਰ ਹਾਂ ਮੇਰੇ ਕੋਲੇ ਇੰਟੈਲੀਜੈਂਸ ਹੈਗੀ ਹੈ ਮੈਂ ਫੇਰ ਉੱਠ ਪੂੰਗਾ ਪਰ ਐਸਾ ਜੇ ਮੈਨੂੰ ਤੁਸੀਂ ਦੇਖਣਾ ਚਾਹੁੰਦੇ ਹੋ ਇਹ ਮੈਂ ਨਹੀਂ ਦੇਖਣਾ ਹੈ ਜੀ ਮੇਰੇ ਕੋਲ ਬੜੀ ਫੋਟੋ ਵੀ ਚੱਲ ਸਨ ਜਰਨਲ ਸੈਕਟਰ ਨਵਾਲਾ ਦੀ ਸੋਟ